ਵੀਡੀਓ ਪੂਰੀ ਵੇਖ ਕੇ comment ਕਰਕੇ ਜਾਇਓ।
ਹਾਂਜੀ ਜੇ ਕਦਾ ਆਪਣੇ ਲੋ ਸਾਰੇ ਜਣੇ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਆਪਣੇ ਨੂੰ, ਸ਼ੁਭਕਾਮਨਾ ਆਪਣੇ
ਸ਼ੁਭਕਾਮਨਾ।
और अभी तो रुको, क्लाइमैक्स अभी बाकी।
ਲੋਹੜੀ ਦੀ ਕਿਸੇ ਤੇ ਰੰਗ ਨਹੀਂ ਪਾਉਣਾ ਨਹੀਂ, ਪਟਾਕੇ ਕੇ ਧਿਆਨ ਨਾਲ ਚਲਾਇਓ।
ਤੇਰਾ ਤੇ ਪ-
तो चलिए शुरू करते हैं।
ਤਰ੍ਹਾਂ ਦੀ ਚੜ੍ਹਤ ਤੋਂ ਮਚੂ ਕਾਲਜਾ, ਉਹ ਦੋ ਕਾ ਸਕੂਲ ਲੈ ਲਈ ਤੂੰ ਪੰਜਾਬ ਦੇ।
ਕੈਪਸੂਲ ਲੈ ਲਈ ਦੋ ਪੰਜਾਬ ਦੇ।
ਹਾਂਜੀ, ਕਿਆ ਸਕੂਲ ਉਹ ਭਾਈ ਜੇ ਇਸ ਤਰ੍ਹਾਂ ਹੀ ਸਜੇ ਗਾ ਲੈਂਦੇ ਨੇ ਆਪਾਂ।
ਬੋਲੋ ਕੈਪਸੂਲ। ਕੈਪਸੂਲ ਨਹੀਂ।
ਓਨਾ ਚਿਰ ਨਾ ਹਟੀ ਜਿੰਨਾ ਚਿਰ ਲਾਹ ਵੀਰਾ ਤੇਰੇ ਘਰ ਆ ਕੇ ਛਾਤੀ 'ਚ ਲੱਤਾਂ ਨਹੀਂ ਮਾਰਦਾ। ਸਾਲੇ ਨੇ ਨੱਚ ਨੱਚ ਕੇ ਸਰੀਰ ਬਣਾ ਲਿਆ, ਸਾਡਾ ਜਿੰਮ ਲਾ ਕੇ ਨਹੀਂ ਕੁਝ ਬਣਦਾ। ਕੁੜੀ ਆ ਵੀਰੇ, ਤੀਹ ਸਕਿੰਟਾਂ 'ਚ ਸੌ ਸਟੈਪ ਹੁੰਦੇ ਆ। ਉਹ ਪਤੰਦਰਾ, ਇਹ ਤਾਂ ਦੱਸ ਦੇ ਸਿੱਧਾ ਪਾਸਾ ਕਿਹੜਾ ਇਹਦਾ। ਮੈਨੂੰ ਲੱਗਦਾ ਇਹ ਕਿਤਾਬ ਕਾਫੀ ਪੀੜ੍ਹੀਆਂ ਤੋਂ ਚੱਲੀ ਆ ਰਹੀ ਆ ਤੇ ਆਖਰੀ ਪੀੜ੍ਹੀ ਇਹੋ ਹੀ ਆ। ਉਹ ਮਰਨਿਆ, ਕਿਤਾਬ ਆ ਕਿ ਗੋਭੀ ਦਾ ਫੁੱਲ ਆ? ਵਾਜੇ ਤਾਂ ਤੇਰੇ ਵੱਜਣੇ ਕਾਕਾ, ਤੂੰ ਬਸ ਰੁਕ ਜਾ। ਵਿਆਹ ਤੋਂ ਬਾਅਦ ਤੇਰੇ ਵਾਜੇ ਹੀ ਵੱਜਣੇ ਆ। ਕੋਈ ਕੰਮ ਛੱਡੀ ਨਾ ਪਤੰਦਰਾ, ਗਾਉਣ ਦੇ ਨਾਲ ਨਾਲ ਹੁਣ ਮਿਊਜ਼ਿਕ ਡਾਇਰੈਕਟਰ ਵੀ ਬਣ ਜਾ।
शर्म है कुछ? कुछ शर्म हया है? नहीं।
ਸ਼ਰਾਰਤੀ ਜਾਨੀ ਬਾਪੂ ਵੀ ਤਾਂ ਮਿਸ ਕਾਲਾਂ ਮਾਰ ਕੇ ਭੁੱਲ ਜਾਂਦੇ ਆ, ਤਾਂ ਆਪਣੀ ਮਿਸ ਕਾਲ ਵੀ
ਪਤੰਦਰਾ, ਕਿਉਂ ਬਾਪੂ ਬਦਨਾਮ ਕਰਿਆ, ਆਖੇ ਹੁਣ ਮਿਸਕਾਲਾਂ ਮਾਰਦਾ।
ਨੰਬਰ ਦੇ ਤਾਂ ਚੁੱਕ ਲੈਂਦਾ, ਤਾਂ ਸਾਡੇ ਕਰਕੇ ਨਹੀਂ ਰੱਖਣਾ ਵੀ ਤਾਂ ਪੈਂਦਾ ਬਾਪੂ ਵਰਗਾ ਮੋਬਾਈਲ ਨਹੀਂ।
ਓਏ ਕੀ ਲਿਖਤਾ ਈ ਜ਼ਾਲਮਾ, ਹਟੀ ਨਾ ਜਿੰਨਾ ਚਿਰ ਤੇਰਾ ਬਾਪੂ ਆ ਕੇ ਤੇਰਾ ਬੂਥਾ ਨਹੀਂ ਕੁੱਟਦਾ।
ਇਕਵੰਜਾ ਹਜ਼ਾਰ ਮਿਲਿਆ ਕਿ ਨਹੀਂ ਮਿਲਿਆ? ਹੁਣ ਬੋਲਦੀਆਂ ਨਹੀਂ, ਬੋਲਦੀਆਂ ਨਹੀਂ ਮਾਨ ਭਗਵੰਤ ਮਾਨ।
ਬਸ ਬੋਲਣ ਹੀ ਲੱਗਿਆ ਸੀ ਕਿ ਬੋਲਦੀਆਂ ਨਹੀਂ ਮਾਈਆਂ ਵੀਆਂ। ਇੱਕ ਗੱਲ ਤਾਂ ਪੱਕੀ ਆ, ਇਹਨੇ ਪਹਿਲੀਆਂ ਵੋਟਾਂ ਵੀ ਤੋੜ ਦੇਣੀਆਂ ਜਿਹੜੀਆਂ ਦੋ ਚਾਰ ਪੈਣੀਆਂ ਸੀ।
ਮਰਦ ਸਾਹੋ है मेरे दिल में जब तेरी तरफ कोई टकरे, दर्द सा होता है मेरे
ਛੱਤ ਵਾਲੇ ਵੀਰ ਨੂੰ ਬੇਨਤੀ ਆ, ਇੱਟ ਮਾਰ ਉੱਤੋਂ ਇਹਦੇ ਸਿਰ 'ਚ।
तरफ तकरे, दिल मेरा धड़के जोर जोर से, ना जाने पड़ गया किस रूट रे।
ਉਹ ਸਾਲਿਆ, ਇੰਨਾ ਸੱਚ ਨਾ ਲਿਖ, ਤੈਨੂੰ ਸਰਕਾਰਾਂ ਨੇ ਮਰਵਾ ਦੇਣਾ ਈ।
ਬੈਠਾ ਨਾ ਲਾਗੇ। ਇਹ ਕਹਿੰਦਾ ਹੋਣਾ, ਨਹੀਂ ਨਹੀਂ, ਮੈਂ ਉਹਨਾਂ ਨਾਲ ਗੱਡੀ ਤੇ ਚੱਲਿਆ ਏ।
ਹਾਸਾ ਵੀ ਆਉਂਦਾ ਤੇ ਸਾਲਿਆਂ ਤੇ ਤਰਸ ਵੀ।
ਮੈਂ ਗੱਡੀ ਤੇ ਚੱਲਿਆ ਏ, ਠੰਡ ਨਹੀਂ ਲੱਗੂਗੀ। ਕਿਸਾਨ ਏਕਤਾ ਜਿੰਦਾਬਾਦ।
ਠੰਡ ਨਾਲ ਆਕੜ ਗਏ ਆ, ਰੇਸ ਵਾਲਾ ਪੈਰ ਵੀ ਆਕੜ ਗਿਆ ਹੋਣਾ, ਤਾਂਹੀਓ ਰੇਸ ਨਹੀਂ ਘੱਟ ਕਰਦਾ।
फैमिली फैमिली देखती है, वरना मैं ऐसे ऐसे गाली दूं, ऐसे ऐसे गाली दूं ना, जिंदगी भर याद रखेंगे।
ਨੰਬਰ ਤੇ ਹਾਂ ਹਾਂ ਦੱਸਾਂਗੇ ਬਾਈ, ਜਿੱਥੇ ਮਰਜ਼ੀ ਆ, ਹੁਣ ਮੈਂ ਕੰਮ ਤੇਰਾ ਪੱਕਾ ਲਵਾਈ।
ਅਨਮੋਲ ਵੀ ਚਿੰਤਾ 'ਚ ਪਾਤਾ ਕਿ ਮਦਦ ਕਰਨ ਆਇਆ ਸੀ ਕਿ ਲੈਣ ਆਇਆ। ਨੰਬਰ ਦੇ ਕੇ ਜਾਈਂ ਇਹਨੂੰ ਵੱਡੇ ਮਹਾਰਾਜੇ ਪਟਿਆਲੇ ਨੂੰ, ਆਖੇ ਤੈਨੂੰ ਮੈਂ ਪੱਖਾ ਲਵਾ ਦੂੰ। ਸਾਲਿਆ, ਤੇਰੇ ਵਰਗੇ ਉਹਨੇ ਗੇਟਕੀਪਰ ਰੱਖੇ ਹੋਣੇ ਆ। ਵੀਡੀਓ ਕਿਵੇਂ ਦੀ ਲੱਗੀ ਕਮੈਂਟਾਂ 'ਚ ਦੱਸ ਕੇ ਜਾਇਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਹੱਸਣਾ ਬਹੁਤ ਜ਼ਰੂਰੀ ਆ। ਬਾਕੀ ਜਿਹੜੇ ਮੇਰੀ ਵੀਡੀਓ ਵੇਖ ਕੇ ਬਿਨਾਂ comment ਤੇ ਸਬਸਕ੍ਰਾਈਬ ਚਲੇ ਜਾਂਦੇ, ਉਹਨਾਂ ਵਾਸਤੇ ਆ ਵੀਡੀਓ।
ਜੀ ਜੇ ਚੰਗੀਆਂ ਲੱਗਦੀਆਂ ਤੇ ਨਾ ਵੇਖਿਆ ਕਰੋ, ਜੇ ਚੰਗੀਆਂ ਲੱਗਦੀਆਂ ਤੇ ਰੱਖ ਲਿਆ ਕਰੋ। ਇਹ ਗੱਲ ਤਾਂ ਤਾਂ ਕਰੋ।
Come on, baby.
ਇੰਨੀ ਬੇਨਤੀ ਹੈ ਤੇ ਮੇਰੇ ਵੱਲੋਂ ਧੰਨਵਾਦ ਵੀਰੇ।
तुम्हारा मुंह बिल्कुल नहीं पसंद आया आज तू।